Kimmi Pawan ਦਾ ਮਾਮਲਾ ਇਸ ਵੇਲੇ ਪੂਰਾ ਭਖਿਆ ਹੋਇਆ ਵਾ। ਜਿਵੇਂ ਕਿ ਹੁਣ ਸਭ ਨੂੰ ਪਤਾ ਲੱਗ ਹੀ ਗਿਆ ਹੋਣਾ ਕਿ Kimmi ਅਤੇ Pawan ਇੱਕ ਦੂਜੇ ਤੋਂ ਵੱਖ ਹੋ ਚੁੱਕੇ ਨੇ। Kimmi ਨੇ ਖੁਦ ਇਸ ਗੱਲ ਨੂੰ ਮੰਨਿਆ ਸੀ ਕਿ ਜੋ ਕੁਝ ਵੀ ਉਸ ਦੇ ਨਾਲ ਹੋਇਆ, ਉਸ ਦੇ ਪਿੱਛੇ ਦੀ ਜ਼ਿੰਮੇਵਾਰ Sneha ਵਾ। Kimmi ਕਹਿੰਦੀ ਹੈ ਕਿ ਉਹ Sneha ਨੂੰ ਆਪਣੀ ਭੈਣ ਮੰਨਦੀ ਸੀ, ਪਰ Sneha ਨੇ ਆਪਣੀ ਬਰਥਡੇ ਪਾਰਟੀ ਤੇ ਜਾਣ ਬੁੱਝ ਕੇ ਉਸ ਨੂੰ ਸ਼ਰਾਬ ਪਿਲਾ ਦਿੱਤੀ ਅਤੇ ਫਿਰ ਇੱਕ ਕਮਰੇ ਵਿੱਚ ਛੱਡ ਗਈ। ਉਸ ਤੋਂ ਬਾਅਦ Kimmi ਦਾ ਕਹਿਣਾ ਹੈ ਕਿ ਉਸ ਨੂੰ ਕੋਈ ਹੋਸ਼ ਨਹੀਂ ਸੀ ਕਿ ਉਸ ਦੇ ਨਾਲ ਕੀ ਕੁਝ ਹੋਇਆ। ਗੱਲ ਜਿਵੇਂ ਹੀ ਬਾਹਰ ਆਈ, Kimmi Pawan ਦੇ ਚਾਹਣ ਵਾਲਿਆਂ ਨੇ Sneha ਵਿਰੁੱਧ ਬੁਰੇ-ਬੁਰੇ ਸ਼ਬਦ ਕਹਿਣੇ ਸ਼ੁਰੂ ਕਰ ਦਿੱਤੇ। ਕਈਆਂ ਨੇ ਤਾਂ ਇਹ ਤੱਕ ਕਹਿ ਦਿੱਤਾ ਕਿ ਜਿਸ ਨੇ ਆਪਣੇ ਘਰ ਵਾਲੇ ਨੂੰ ਨਹੀਂ ਛੱਡਿਆ ਤਾਂ Kimmi ਤਾਂ ਦੂਰ ਦੀ ਗੱਲ ਹੈ। Sneha ਤੋਂ ਇਹ ਗੱਲ ਬਰਦਾਸ਼ਤ ਨਹੀਂ ਹੋਈ ਤੇ ਉਸਨੇ ਫਿਰ ਜਿੰਨੇ Kimmi ਦੇ ਖਿਲਾਫ ਪ੍ਰੂਫ ਸਨ ਕਿ ਕਿਹੜੇ-ਕਿਹੜੇ ਮੁੰਡੇ ਨਾਲ Kimmi ਰਿਲੇਸ਼ਨ ਦੇ ਵਿੱਚ ਰਹੀ ਸੀ, ਉਹ ਸਾਰੀਆਂ ਗੱਲਾਂ Sneha ਨੇ ਫਰੈਸ਼ੀ ਕੈਨੇਡੀਅਨ ਨੂੰ ਦੱਸ ਦਿੱਤੀਆਂ। ਇਹ ਪੂਰੀ ਵੀਡੀਓ ਵੀ ਤੁਸੀਂ ਸਾਡੇ ਚੈਨਲ ਤੇ ਵੇਖ ਸਕਦੇ ਹੋ। ਤੇ ਅੱਜ Kimmi Pawan ਦੇ ਚੈਨਲ ਤੋਂ ਇੱਕ ਪੋਸਟ ਪਾਈ ਗਈ, ਜਿਸ ਵਿੱਚ ਲਿਖਿਆ ਸੀ, ਅਸੀਂ ਆਪਣੀ ਖੁਸ਼ੀ ਨਾਲ ਅਲੱਗ ਹੋਏ ਆਂ, Sneha ਦਾ ਇਸ ਵਿੱਚ ਕੋਈ ਕਸੂਰ ਨਹੀਂ, ਕਿਰਪਾ ਕਰਕੇ ਕਿਸੇ ਨੂੰ ਵੀ ਕੁਝ ਗਲਤ ਨਾ ਬੋਲੋ। ਉਹੀ ਹੁੰਦਾ ਜੋ ਰੱਬ ਨੂੰ ਮਨਜ਼ੂਰ ਹੁੰਦਾ ਹੈ, ਕਿਰਪਾ ਕਰਕੇ ਕਿਸੇ ਤੇ ਵੀ ਦੋਸ਼ ਨਾ ਲਗਾਓ। ਰੱਬ ਨੇ ਸਾਡਾ ਸਾਥ ਇੰਨਾ ਹੀ ਲਿਖਿਆ ਸੀ ਤੇ ਉਹ ਸਮਾਂ ਬਹੁਤ ਵਧੀਆ ਸੀ। ਅਸੀਂ ਇੱਕ ਦੂਜੇ ਤੋਂ ਇੱਕ ਮਿੰਟ ਵੀ ਬਿਨਾਂ ਨਹੀਂ ਰਹਿੰਦੇ ਸੀ, ਪਰ ਜੋ ਹਾਲਾਤ ਬਣ ਗਏ ਉਹਨਾਂ ਦੀ ਸਜ਼ਾ ਤੇ ਮਜਬੂਰੀ ਨੇ ਇਹ ਸਭ ਕਰਵਾਇਆ। ਸਾਨੂੰ ਕਿਰਪਾ ਕਰਕੇ ਕੋਈ ਵੀ ਗੱਲ ਨਾ ਕਹੋ, ਸਾਨੂੰ ਆਪਣੇ ਹਾਲ ਵਿੱਚ ਰਹਿਣ ਦਿਓ ਕਿਰਪਾ ਕਰਕੇ। ਇਸ ਪੋਸਟ ਰਾਹੀਂ Kimmi Pawan ਨੇ ਬਿਲਕੁਲ ਸਾਫ਼ ਕਰ ਦਿੱਤਾ ਕਿ Sneha ਦਾ ਇਸ ਪੂਰੇ ਮਾਮਲੇ ਵਿੱਚ ਕੋਈ ਹੱਥ ਨਹੀਂ ਅਤੇ ਕਿਸੇ ਨੂੰ ਵੀ ਉਸ ਦੇ ਵਿਰੁੱਧ ਬੁਰਾ ਨਹੀਂ ਕਹਿਣਾ ਚਾਹੀਦਾ। ਹੁਣ ਤੁਸੀਂ ਇਸ ਪੂਰੇ ਮਾਮਲੇ ਬਾਰੇ ਕੀ ਸੋਚਦੇ ਹੋ, ਹੇਠਾਂ ਕਮੈਂਟ ਕਰਕੇ ਜ਼ਰੂਰ ਦੱਸੋ ਤੇ ਹਰੇਕ ਪੰਜਾਬੀ ਅਪਡੇਟ ਸਭ ਤੋਂ ਪਹਿਲਾਂ ਦੇਖਣ ਲਈ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰੋ ਤੇ ਵੀਡੀਓ ਨੂੰ ਲਾਈਕ ਸ਼ੇਅਰ ਕਰਨਾ ਨਾ ਭੁੱਲੋ। ਧੰਨਵਾਦ।